ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਜੀ, ਕੀ ਹਾਲ ਚਾਲ ਨੇ? ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਮੈਂ ਅਮਨਪ੍ਰੀਤ ਕੌਰ ਅੱਜ ਦੀ ਨਵੀਂ ਕਲੈਕਸ਼ਨ ਤੁਹਾਡਾ ਸਵਾਗਤ ਕਰਦੀ ਹਾਂ। ਅੱਜ ਵਾਲੀ ਕਲੈਕਸ਼ਨ ਵੀ ਬਹੁਤ ਹੀ ਜ਼ਿਆਦਾ ਸੋਹਣੀ ਰਹਿਣ ਵਾਲੀ ਹੈ। ਹੁਣ ਆਪਾਂ ਤੁਹਾਨੂੰ ਹਜੇ ਕੋਈ ਵੀ ਜਿਹੜਾ ਹੈਂਡਵਰਕ ਵਾਲਾ ਸੂਟ ਨਹੀਂ ਦਿਖਾਵਾਂਗੇ, ਕਿਉਂਕਿ ਪ੍ਰਿੰਟ ਸੂਟਾਂ ਨੂੰ ਲੈ ਕੇ ਭੈਣਾਂ ਕਾਫੀ ਜ਼ਿਆਦਾ ਸਾਨੂੰ ਮੈਸੇਜ ਕਰ ਰਹੀਆਂ ਨੇ ਕਿ ਜਲਦੀ ਤੋਂ ਜਲਦੀ ਸਾਡੇ ਵਾਸਤੇ ਆਹ ਫੈਬਰਿਕ ਲੈ ਕੇ ਆਓ, ਉਹ ਫੈਬਰਿਕ ਲੈ ਕੇ ਆਓ। ਤੇ ਅੱਜ ਫਿਰ ਆਪਾਂ ਤੁਹਾਡੇ ਲਈ ਬਹੁਤ ਹੀ ਸੋਹਣਾ ਫੈਬਰਿਕ ਲੈ ਕੇ ਆਏ ਹਾਂ। ਐਂਡ ਇਹਦੇ ਵਿੱਚ ਆਪਾਂ ਤੁਹਾਨੂੰ ਪਹਿਲਾਂ ਵੀ ਕਲਰ ਦਿਖਾਏ ਸੀ, ਬਟ ਉਹ ਸਾਰੇ ਕਲਰ ਸਾਡੇ ਕੋਲ ਸੋਲਡ ਆਊਟ ਹੋ ਚੁੱਕੇ ਨੇ। ਤਾਂ ਹੁਣ ਕੁਝ ਨਿਊ ਕਲਰ ਆਏ ਨੇ ਜੀ, ਤੇ ਉਹ ਆਪਾਂ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ ਜੀ। ਨਾਲ ਹੀ ਸਕਰੀਨ ਦੇ ਉੱਪਰ ਆਪਣਾ WhatsApp number show ਹੋ ਰਿਹਾ। ਤੁਹਾਨੂੰ ਇਹਨਾਂ ਦੇ ਵਿੱਚੋਂ ਕੋਈ ਵੀ ਕਲਰ ਪ੍ਰਿੰਟ ਪਸੰਦ ਆ, ਤੁਸੀਂ ਸਕਰੀਨਸ਼ਾਟ ਲੈ ਕੇ ਸਾਨੂੰ WhatsApp ਤੇ ਮੈਸੇਜ ਕਰ ਸਕਦੇ ਹੋ। ਪਲੀਜ਼ ਸਕਰੀਨਸ਼ਾਟ ਨਾਲ ਮੈਸੇਜ ਕਰਿਓ, ਇਦਾਂ ਮੈਸੇਜ ਨਾ ਕਰਿਓ ਕਿ ਅਮਨ ਇਹ ਕਲਰ ਚਾਹੀਦਾ। ਮੈਂ ਹਰ ਵਾਰ ਕਹਿੰਦੀ ਹਾਂ, ਬਟ ਹਰ ਵਾਰ ਹੀ ਭੈਣਾਂ ਇਹ ਮੈਸੇਜ ਜਿਹੜਾ ਸਾਨੂੰ ਕਰਦੀਆਂ ਨੇ। ਦੇਖੋ, ਸਾਨੂੰ ਭੈਣੋ ਇਸ ਤਰ੍ਹਾਂ ਬਿਲਕੁਲ ਵੀ ਨਹੀਂ ਪਤਾ ਲੱਗਦਾ ਕਿ ਅਸੀਂ ਤੁਹਾਨੂੰ ਇੱਕ ਕਲੈਕਸ਼ਨ ਦੇ ਵਿੱਚ ਕਿਹੜੇ-ਕਿਹੜੇ ਕਲਰ ਜਿਹੜੇ ਦਿਖਾਏ ਹੋਏ ਨੇ। ਤੇ ਲੋ ਜੀ, ਕਰਦੇ ਆ ਕਲੈਕਸ਼ਨ ਸ਼ੁਰੂ ਬਹੁਤ ਹੀ ਜ਼ਿਆਦਾ ਸੋਹਣੇ ਜਿਹੇ ਸੂਟ ਦੇ ਨਾਲ। ਤੇ ਜਿਹੜਾ ਫੈਬਰਿਕ ਰਹੇਗਾ ਜੀ, ਵੈਲਵਟ ਬਰਾਸ਼ੋ ਰਹੇਗੀ, ਬਹੁਤ ਹੀ ਪਿਆਰਾ ਐਂਡ ਬਹੁਤ ਹੀ ਜ਼ਿਆਦਾ ਸੌਫਟ ਫੈਬਰਿਕ। ਕਲਰ ਚੈੱਕ ਕਰੀ ਜਾਓ। ਔਰ ਇੱਕ ਗੱਲ ਹੋਰ, ਇਹਨਾਂ ਨੂੰ ਤੁਸੀਂ ਆਲ ਓਵਰ ਵੀ ਬਣਾ ਸਕਦੇ ਹੋ, ਠੀਕ ਹੈ ਜੀ। ਆਪਾਂ ਮੈਚਿੰਗ ਵੀ ਤੁਹਾਨੂੰ ਬਣਾ ਕੇ ਦੇ ਦਾਂਗੇ। ਮੈਚਿੰਗ ਜਿਹੜੀ ਆਪਾਂ ਕਰਾਂਗੇ ਉਹ ਬੇਸ ਕਲਰ ਦੀ ਕਰਾਂਗੇ, ਠੀਕ ਹੈ ਜੀ। ਅਗਰ ਤੁਸੀਂ ਆਲ ਓਵਰ ਬਾਏ ਕਰਨਾ ਚਾਹੁੰਦੇ ਹੋ, ਆਲ ਓਵਰ ਦਾ ਵੀ ਪ੍ਰਾਈਸ ਆਪਾਂ ਸਕਰੀਨ ਤੇ ਸ਼ੋਅ ਕਰ ਰਹੇ ਹਾਂ ਐਂਡ ਮੈਚਿੰਗ the we show ਕਰ ਰਹੇ ਹਾਂ। ਜਿਹੜਾ ਤੁਹਾਨੂੰ ਪਸੰਦ ਹੈ ਆਲ ਓਵਰ ਜਾਂ ਮੈਚਿੰਗ, ਤੁਸੀਂ ਸਾਡੇ ਤੋਂ ਬਾਏ ਕਰ ਸਕਦੇ ਹੋ। ਕਲਰ ਚੈੱਕ ਕਰੋ, ਬਹੁਤ ਹੀ ਜ਼ਿਆਦਾ ਸੋਹਣਾ ਕਲਰ ਹੈ ਜੀ ਐਂਡ ਪ੍ਰਿੰਟ ਬਹੁਤ ਹੀ ਪਿਆਰਾ, ਠੀਕ ਹੈ। ਇਹਦੇ ਚ ਜਿਹੜੇ ਜਿਹੜੇ ਕਲਰ ਨੇ ਉਹ ਆਪਾਂ ਤੁਹਾਡੇ ਨਾਲ ਸ਼ੇਅਰ ਕਰ ਦਿੰਨੇ ਆ। ਐਂਡ ਜਿੰਨੇ ਵੀ ਕਲਰ ਆਏ ਨੇ ਇਹਦੇ ਵਿੱਚ ਸਾਰੇ ਹੀ ਬਹੁਤ ਜ਼ਿਆਦਾ ਸੋਹਣੇ ਨੇ ਜੀ। ਲਓ ਜੀ, ਇਹ ਵੀ ਪ੍ਰਿੰਟ ਚੈੱਕ ਕਰੋ, ਬਹੁਤ ਹੀ ਜ਼ਿਆਦਾ ਸੋਹਣਾ ਪ੍ਰਿੰਟ ਹੈ ਜੀ ਇਹ ਵਾਲਾ ਐਂਡ ਫਲਾਵਰ ਬਹੁਤ ਹੀ ਪਿਆਰੇ ਬਣੇ ਹੋਏ ਨੇ। ਤੇ ਮੈਂ ਤੁਹਾਨੂੰ ਇੱਕ ਨਾਲ ਮੈਚਿੰਗ ਕਰਕੇ ਦਿਖਾ ਦਿੰਨੀ ਆ ਕਿਸ ਤਰ੍ਹਾਂ ਦੀ ਆਪਣੀ ਮੈਚਿੰਗ ਲੱਗੇਗੀ। ਦੇਖੋ, ਜਿਵੇਂ ਹੁਣ ਆਪਾਂ ਜਿਹੜੀ ਬੇਸ ਕਲਰ ਦੀ ਹੀ ਮੈਚਿੰਗ ਰੱਖਾਂਗੇ, ਠੀਕ ਹੈ। ਅਗਰ ਹੋਰ ਕਲਰ ਦੀ ਮੈਚਿੰਗ ਕਰਾਂਗੇ ਤਾਂ ਜ਼ਿਆਦਾ ਕੰਟਰਾਸਟ ਅੱਛਾ ਨਹੀਂ ਲੱਗਣਾ, ਇਸ ਕਰਕੇ ਆਪਾਂ ਬੇਸ ਕਲਰ ਦੀ ਮੈਚਿੰਗ ਰੱਖਾਂਗੇ, ਠੀਕ ਹੈ। ਇਸ ਤਰ੍ਹਾਂ ਦੀ ਮੈਚਿੰਗ ਰਹੇਗੀ ਕੁਝ ਆਪਣੀ। ਕਲਰ ਚੈੱਕ ਕਰੋ ਐਂਡ ਪ੍ਰਿੰਟ ਚੈੱਕ ਕਰੋ, ਬਹੁਤ ਹੀ ਪਿਆਰਾ। ਸਕਰੀਨ ਦੇ ਉੱਪਰ ਪ੍ਰਾਈਸ ਸ਼ੋ ਹੋ ਰਿਹਾ matching the we and all over the we. Fabric ਜਿਹੜਾ ਰਹੇਗਾ ਵੈਲਵਟ ਬਰਾਸ਼ੋ ਰਹੇਗੀ, ਬਾਟਮ ਜਿਹੜੀ ਰਹੇਗੀ ਉਹ ਕਰੇਪ ਦੀ ਰਹੇਗੀ ਨਾਲ, ਠੀਕ ਹੈ ਜੀ। ਕਿਉਂਕਿ ਬਾਟਮ ਦੀ ਜਿਹੜੀ ਕਰੇਪ ਦੀ ਆਪਾਂ ਤਾਂ ਰੱਖਦੇ ਕਿ ਇਹਦੇ ਨਾਲ ਆਪਣੇ ਤੁਸੀਂ ਦੇਖ ਸਕਦੇ ਹੋ ਕਿ ਜਿਹੜੀ ਉੱਪਰ ਵੈਲਵਟ ਹੈ ਉਹਦੇ ਵਿੱਚ ਵੀ ਸ਼ਾਈਨ ਹੈ ਐਂਡ ਕਰੇਪ the bottom ਦੇ ਨਾਲ ਸੂਟ ਜਿਹੜੀ ਗੈਟਅਪ ਹੈ ਬਹੁਤ ਜ਼ਿਆਦਾ ਸੋਹਣੀ ਬਣ ਜਾਂਦੀ ਹੈ, ਠੀਕ ਹੈ। ਲਓ ਜੀ, ਬਹੁਤ ਪਿਆਰਾ ਜਿਹਾ ਕਲਰ, ਕਲਰ ਪ੍ਰਿੰਟ ਸਾਰੇ ਹੀ ਬਹੁਤ ਜ਼ਿਆਦਾ ਸੋਹਣੇ ਆਏ ਨੇ ਜੀ। ਔਰ ਭੈਣਾਂ ਦੇ ਮੈਸੇਜ ਵੀ ਆ ਰਹੇ ਸੀ ਕਿ ਵੈਲਵਟ ਬਰਾਸ਼ੋ ਦੇ ਵਿੱਚ ਕਲਰ ਲੈ ਕੇ ਆਓ। ਲਓ ਜੀ, ਇਹ ਵੀ ਬਹੁਤ ਸੋਹਣੀ ਸ਼ੇਡ ਆ, ਬਹੁਤ ਹੀ ਪਿਆਰੀ ਜੀ ਕਲਰ ਮੈਚਿੰਗ ਇਹਦੀ ਹੋਈ ਹੋਈ ਹੈ। ਤੇ ਇਸ ਨੂੰ ਵੀ ਤੁਸੀਂ ਮੈਚਿੰਗ ਵੀ ਕਰਵਾ ਸਕਦੇ ਹੋ ਐਂਡ ਆਲ ਓਵਰ ਵੀ। ਇਸ ਤਰ੍ਹਾਂ ਰਹੇਗੀ ਜੀ ਇਹਦੀ ਮੈਚਿੰਗ, ਠੀਕ ਹੈ। ਤੁਸੀਂ ਇਹ ਵਾਲੀ ਬਾਟਮ ਵੀ ਲਗਵਾ ਸਕਦੇ ਹੋ ਫਰੋਜ਼ੀ ਕਲਰ ਦੀ ਵੀ, ਐਂਡ ਤੁਸੀਂ ਬੇਸ ਕਲਰ ਦੀ ਬਾਟਮ ਵੀ ਬੋਟਲ ਗ੍ਰੀਨ ਵੀ ਲਗਵਾ ਸਕਦੇ ਹੋ, ਤੁਹਾਡੀ ਚੁਆਇਸ ਰਹੇਗੀ, ਠੀਕ ਹੈ ਜੀ। ਬਟ ਅਗਰ ਤੁਸੀਂ ਮੈਚਿੰਗ ਬਾਏ ਕਰਨਾ ਚਾਹੁੰਦੇ ਹੋ, ਸਾਨੂੰ ਤੁਸੀਂ ਦੱਸੋਗੇ ਵੀ ਤੁਸੀਂ ਕਿਹੜੀ ਜਿਹੜੀ ਬਾਟਮ ਲਾਈਕ ਕਰਦੇ ਹੋ, ਨਾਲ ਬੇਸ ਕਲਰ ਲਾਈਕ ਕਰਦੇ ਹੋ ਜਾਂ ਇਹ ਵਾਲੀ ਔਰੰਜ ਸ਼ੇਡ ਇਹ ਲਾਈਕ ਕਰਦੇ ਹੋ ਜਾਂ ਇਹ ਫਰੋਜ਼ੀ ਕਲਰ ਜਿਹੜਾ ਉਹ ਲਾਈਕ ਕਰਦੇ ਹੋ, ਠੀਕ ਹੈ ਜੀ। ਜਿਹੜਾ ਤੁਹਾਨੂੰ ਕਲਰ ਪਸੰਦ ਹੋਏਗਾ ਆਪਾਂ ਉਸੇ ਕਲਰ ਦੀ ਤੁਹਾਨੂੰ ਬਾਟਮ ਜਿਹੜੀ ਲਗਾ ਕੇ ਦਵਾਂਗੇ।
ਲਓ ਜੀ, ਇਹ ਵੀ ਪ੍ਰਿੰਟ ਬਹੁਤ ਜ਼ਿਆਦਾ ਸੋਹਣਾ। ਫੈਬਰਿਕ ਸਾਰਾ ਸੇਮ ਹੀ ਰਹੇਗਾ, ਪ੍ਰਿੰਟ ਅਲੱਗ-ਅਲੱਗ ਰਹੇਗਾ, ਠੀਕ ਹੈ ਜੀ। ਵੈਲਵਟ ਬਰਾਸ਼ੋ ਦੀ ਸ਼ਰਟ ਰਹੇਗੀ ਐਂਡ ਕਰੇਪ the bottom ਰਹੇਗੀ। ਇਸ ਨਾਲ ਵੀ ਬਲੈਕ ਕਲਰ ਦੀ ਮੈਚਿੰਗ ਤੁਸੀਂ ਕਰੋ, ਬਹੁਤ ਜ਼ਿਆਦਾ ਸੋਹਣਾ ਜਿਹੜਾ ਤੁਹਾਡਾ ਸੂਟ ਬਣੇਗਾ। ਟਰਾਊਜ਼ਰ ਨਾਲ ਬਣਾਓ, ਸਲਵਾਰ ਨਾਲ ਬਣਾਓ, ਸ਼ਰਾਰੇ ਨਾਲ ਬਣਾਓ, ਗਰਾਰੇ ਨਾਲ ਬਣਾਓ, ਤੁਹਾਡੀ ਚੁਆਇਸ ਰਹੇਗੀ, ਠੀਕ ਹੈ ਜੀ। ਸ਼ਰਾਰਾ ਗਰਾਰਾ ਅਗਰ ਬਣਾਓਗੇ, ਉਹਦੇ ਨਾਲ ਫੈਬਰਿਕ ਜਿਹੜਾ ਸਲਵਾਰ ਦਾ ਉਹ ਵੱਧ ਜਾਏਗਾ ਥੋੜਾ, ਠੀਕ ਹੈ ਜੀ, ਉਹ ਤੁਹਾਨੂੰ ਵੱਧ ਲੈਣਾ ਪਏਗਾ। ਮੈਚਿੰਗ ਚੈੱਕ ਕਰੋ, ਬਹੁਤ ਜ਼ਿਆਦਾ ਸੋਹਣੀ ਮੈਚਿੰਗ ਹੈ ਐਂਡ ਕਲਰ ਪ੍ਰਿੰਟ ਤਾਂ ਬਹੁਤ ਹੀ ਜ਼ਿਆਦਾ ਸੋਹਣੇ ਆਏ ਨੇ ਜੀ। ਇਸ ਤਰ੍ਹਾਂ ਰਹੇਗਾ ਜੀ ਅਗਲਾ ਪ੍ਰਿੰਟ। ਇਹ ਵੀ ਪ੍ਰਿੰਟ ਬਹੁਤ ਜ਼ਿਆਦਾ ਸੋਹਣਾ ਹੈ ਜੀ ਐਂਡ ਫੈਬਰਿਕ ਬਹੁਤ ਹੀ ਜ਼ਿਆਦਾ ਸੌਫਟ ਹੈ। ਆਲ ਓਵਰ ਵੀ ਬਹੁਤ ਪਿਆਰਾ ਬਣੇਗਾ, ਮੈਚਿੰਗ ਵੀ ਬਹੁਤ ਪਿਆਰਾ ਬਣੇਗਾ, ਠੀਕ ਹੈ ਜੀ। ਇਸ ਨਾਲ ਤੁਸੀਂ ਬੇਸ ਕਲਰ ਦੀ ਮੈਚਿੰਗ ਵੀ ਲਗਵਾ ਸਕਦੇ ਹੋ ਐਂਡ ਇਹ ਵਾਲੀ ਜਿਹੜੀ ਗ੍ਰੀਨ ਜੀ ਕਲਰ ਹੈ, ਤੁਸੀਂ ਉਸ ਕਲਰ ਦੀ ਵੀ ਮੈਚਿੰਗ ਜਿਹੜੀ ਕਰ ਸਕਦੇ ਹੋ। ਬਹੁਤ ਸੋਹਣੇ ਸੂਟ ਨੇ ਔਰ ਫੈਬਰਿਕ ਬਹੁਤ ਹੀ ਫਾਈਨ ਕੁਆਲਿਟੀ ਦੇ ਵਿੱਚ ਹੈ ਜੀ। ਇਹਦੇ ਵਿੱਚ ਦੋ ਤਰ੍ਹਾਂ ਦੀ ਕੁਆਲਿਟੀ ਆ ਰਹੀਆਂ ਨੇ, ਠੀਕ ਹੈ। ਆਪਾਂ ਪਰ ਅੱਛੀ ਕੁਆਲਿਟੀ ਤੁਹਾਡੇ ਵਾਸਤੇ ਲੈ ਕੇ ਆਉਂਦੇ ਹਾਂ, ਕਿਉਂਕਿ ਸਾਡੇ ਨਾਲ ਜਿੰਨੀਆਂ ਵੀ ਭੈਣਾਂ ਜੁੜੀਆਂ ਹੋਈਆਂ ਨੇ, ਸਾਰੇ ਹੀ ਅੱਛਾ ਫੈਬਰਿਕ ਲਾਈਕ ਕਰਦੇ ਨੇ, ਫਾਈਨ ਕੁਆਲਿਟੀ ਲਾਈਕ ਕਰਦੇ ਨੇ। ਇਸ ਕਰਕੇ ਕੁਆਲਿਟੀ ਨਾਲ ਆਪਾਂ ਕੋਈ ਕੰਪਰੋਮਾਈਜ਼ ਨਹੀਂ ਕਰਦੇ ਹੈਗੇ। ਲਓ ਜੀ, ਇਹ ਵੀ ਕਲਰ ਪ੍ਰਿੰਟ ਬਹੁਤ ਜ਼ਿਆਦਾ ਸੋਹਣਾ। ਤੁਹਾਨੂੰ ਆਪਾਂ ਪ੍ਰੋਪਰ ਜਿਹੜੇ ਕਲਰ ਖੋਲ ਕੇ ਦਿਖਾ ਰਹੇ ਹਾਂ। ਅਲੱਗ ਤੋਂ ਫੋਟੋ ਕਿਸੇ ਨੂੰ ਨਹੀਂ ਮਿਲੇਗੀ, ਪਲੀਜ਼ ਸੌਰੀ ਹੈ ਇਸ ਚੀਜ਼ ਲਈ, ਠੀਕ ਹੈ ਜੀ। ਵੀਡੀਓ ਇਸੇ ਲਈ ਬਣਾਉਂਦੇ ਆਪਾਂ ਕਿ ਤੁਹਾਨੂੰ ਪ੍ਰੋਪਰ ਕਲਰ, ਤੁਹਾਨੂੰ ਪ੍ਰੋਪਰ ਪ੍ਰਿੰਟ ਜਿਹੜੇ ਉਹ ਪਤਾ ਲੱਗ ਸਕਣ। ਕੁਝ ਭੈਣਾਂ ਸਾਨੂੰ ਮੈਸੇਜ ਆਏ ਨੇ ਕਿ ਪਲੀਜ਼ ਅਲੱਗ ਤੋਂ ਫੋਟੋ ਭੇਜ ਦਿਓ। ਨਹੀਂ ਭੈਣੋ, ਸੌਰੀ ਇਸ ਲਈ, ਕਿਉਂਕਿ ਟਾਈਮ ਬਹੁਤ ਘੱਟ ਹੁੰਦਾ ਸਾਡੇ ਕੋਲ। ਜਦੋਂ ਸਾਡੀ ਵੀਡੀਓ ਅਪਲੋਡ ਹੋ ਜਾਂਦੀ ਤੇ ਨਾਲ ਦੀ ਨਾਲ ਹੀ ਬੁਕਿੰਗ ਸ਼ੁਰੂ ਹੋ ਜਾਂਦੀ ਹੈ। ਸੂਟਾਂ ਨੂੰ ਪੈਕ ਕਰਨਾ, ਕੋਰੀਅਰ ਭੇਜਣੇ, ਬਹੁਤ ਸਾਰੇ ਕੰਮ ਹੋ ਜਾਂਦੇ ਨੇ। ਲਓ ਜੀ, ਇਹ ਵੀ ਪ੍ਰਿੰਟ ਚੈੱਕ ਕਰੋ, ਬਹੁਤ ਸੋਹਣਾ ਪ੍ਰਿੰਟ ਹੈ ਜੀ ਬਲੂ ਕਲਰ ਦੇ ਵਿੱਚ। ਦੇਖੋ, ਬੇਸ ਕਲਰ ਦੀ ਬਾਟਮ ਵੀ ਰੱਖ ਸਕਦੇ ਹੋ, ਥੋੜਾ ਜਿਹਾ ਲਾਈਟ ਸ਼ੇਡ ਹੈ। ਬੇਸ ਕਲਰ ਦੀ ਬਾਟਮ ਰੱਖੋ ਜੋ ਤੁਸੀਂ ਲਾਈਕ ਕਰਦੇ। ਵੈਸੇ ਬੇਸ ਕਲਰ ਦੀ ਬਾਟਮ ਜਿਹੜੀ ਜ਼ਿਆਦਾ ਅੱਛੀ ਲੱਗੇਗੀ ਇਹਦੇ ਨਾਲ, ਠੀਕ ਹੈ ਜੀ, ਕਿਉਂਕਿ ਕਾਫੀ ਸੂਟ ਸਾਡੇ ਰੈਡੀ ਵੀ ਹੋ ਰਹੇ ਨੇ। ਕਈ ਵਾਰ ਇਦਾਂ ਦਾ ਕਿ ਅਸੀਂ ਪਿਕਚਰ ਅਪਲੋਡ ਕਰ ਦਿੰਦੇ ਆ, ਜਦੋਂ ਸਾਡੇ ਕੋਲ ਪਿਕਚਰ ਆਉਂਦੀਆਂ ਨੇ ਤਾਂ ਉਹਦੇ ਵਿੱਚ ਕਾਫੀ ਸਾਰੀਆਂ ਭੈਣਾਂ ਨੂੰ ਸੂਟ ਜਿਹੜੇ ਨੇ ਪਸੰਦ ਆ ਜਾਂਦੇ ਨੇ। ਲਓ ਜੀ, ਪ੍ਰਿੰਟ ਚੈੱਕ ਕਰੀ ਜਾਓ, ਬਹੁਤ ਸੋਹਣੇ ਕਲਰ ਪ੍ਰਿੰਟ ਨੇ। ਆਲ ਓਵਰ ਬਣਾਓ, ਟਰਾਊਜ਼ਰ ਨਾਲ ਵੀ ਤੁਸੀਂ ਆਲ ਓਵਰ ਬਣਾ ਸਕਦੇ ਹੋ, ਜ਼ਰੂਰੀ ਨਹੀਂ ਕਿ ਤੁਸੀਂ ਪਲੇਨ ਨਾਲ ਹੀ ਬਣਾ ਸਕਦੇ ਹੋ। ਆਲ ਓਵਰ ਵੀ ਟਰਾਊਜ਼ਰ ਨਾਲ ਵੀ ਅੱਛੇ ਲੱਗਣਗੇ, ਸਲਵਾਰ ਨਾਲ ਵੀ ਅੱਛਾ ਲੱਗੇਗਾ, ਠੀਕ ਹੈ। ਬਹੁਤ ਹੀ ਪਿਆਰੇ ਜੇ ਐਂਡ ਫੈਬਰਿਕ ਬਹੁਤ ਫਾਈਨ ਕੁਆਲਿਟੀ ਹੈ। ਫੈਬਰਿਕ ਦੇ ਨਾਲ ਹਮੇਸ਼ਾ ਹੀ ਤੁਹਾਨੂੰ ਅਸੀਂ ਦੱਸਦੇ ਹਾਂ ਕਿ ਕਦੀ ਵੀ ਆਪਾਂ ਕੁਆਲਿਟੀ ਦੇ ਨਾਲ ਕੋਈ ਕੰਪਰੋਮਾਈਜ਼ ਨਹੀਂ ਕੀਤਾ ਹੈਗਾ। ਫਾਈਨ ਕੁਆਲਿਟੀ ਤੁਹਾਡੇ ਵਾਸਤੇ ਲੈ ਕੇ ਆਉਨੇ ਆ। ਬਹੁਤ ਜ਼ਿਆਦਾ ਲਾਈਟ weight ਹੈ ਐਂਡ ਪ੍ਰਿੰਟ ਤੁਸੀਂ ਚੈੱਕ ਕਰੀ ਜਾਓ। ਇਹ ਵਾਲਾ ਪ੍ਰਿੰਟ ਚੈੱਕ ਕਰੋ, ਬਹੁਤ ਸੋਹਣਾ। ਇਹ ਵੀ ਬਲੂ ਦੇ ਵਿੱਚ ਹੈ, ਬਟ ਪ੍ਰਿੰਟ ਥੋੜਾ ਡਿਫਰੈਂਟ ਰਹੇਗਾ। ਦੇਖੋ ਜੀ, ਬਹੁਤ ਸੋਹਣੀ ਸ਼ੇਡ ਹੈ ਜੀ ਇਹਦੀ। ਇਸ ਤਰ੍ਹਾਂ ਵੀ ਦੇਖ ਸਕਦੇ ਹੋ ਐਂਡ ਇਸ ਤਰੀਕੇ ਨਾਲ ਵੀ ਦੇਖ ਸਕਦੇ ਹੋ। ਬਹੁਤ ਸੋਹਣੀਆਂ ਡਬਲ ਜੀ ਸ਼ੇਡ ਆਉਂਦੀ ਹੈ ਜਿਹਦੇ ਵਿੱਚ ਬਹੁਤ ਪਿਆਰੇ ਜਿਹੇ ਪ੍ਰਿੰਟ ਨੇ ਐਂਡ ਬਹੁਤ ਸੋਹਣੇ ਸਰਦਾਰੀ ਜਿਹੇ ਨਿਊ ਡਿਜ਼ਾਈਨ ਨੇ, ਨਿਊ ਪ੍ਰਿੰਟ ਹੈ। ਤੁਹਾਨੂੰ ਦਿਖਾ ਰਹੇ ਹਾਂ ਸਾਰੇ ਹੀ, ਕੁਝ ਵੀ ਇਹਦੇ ਵਿੱਚ ਇਦਾਂ ਨਹੀਂ ਕਿ ਜੋ ਪਿਛਲੇ ਸਾਲ ਆਇਆ ਸੀ ਉਹੀ ਤੁਹਾਨੂੰ ਦਿਖਾ ਰਹੇ ਹਾਂ। ਇਸ ਵਾਲੇ ਬਿਲਕੁਲ ਨਿਊ ਪ੍ਰਿੰਟ ਆਏ ਨੇ ਜੀ।
ਮੈਚਿੰਗ ਵੀ ਕਰ ਸਕਦੇ ਹੋ, ਬਟ ਮੈਚਿੰਗ ਜਿਹੜੀ ਆਪਾਂ ਤੁਹਾਡੀ ਕਰਾਂਗੇ ਉਹ ਬੇਸ ਕਲਰ ਦੀ ਕਰਾਂਗੇ। ਬੇਸ ਕਲਰ ਦੀ ਮੈਚਿੰਗ ਬਹੁਤ ਅੱਛੀ ਰਹੇਗੀ, ਬਟ ਫਿਰ ਵੀ ਤੁਹਾਡੀ ਚੁਆਇਸ ਹੈ ਕਿ ਤੁਸੀਂ ਕੋਈ ਹੋਰ ਕਲਰ ਲਾਈਕ ਕਰਦੇ, ਤੁਸੀਂ ਉਹ ਕਲਰ ਵੀ ਬਾਟਮ ਜਿਹੜੀ ਲਗਵਾ ਸਕਦੇ ਹੋ। ਲਓ ਜੀ, ਇਹ ਵੀ ਪ੍ਰਿੰਟ ਚੈੱਕ ਕਰ ਲਓ, ਬਹੁਤ ਸੋਹਣਾ ਪ੍ਰਿੰਟ। ਇਸ ਤਰ੍ਹਾਂ ਚੈੱਕ ਕਰੋ, ਬਹੁਤ ਸੋਹਣਾ ਪ੍ਰਿੰਟ ਹੈ। ਹਾਂ, ਇੱਥੇ ਹੁਣ ਕੁਝ ਭੈਣਾਂ ਦਾ ਸਾਨੂੰ ਮੈਸੇਜ ਆਏ ਸੀ, ਕੱਲ ਆਪਾਂ ਇੱਕ ਪਿਕਚਰ ਅਪਲੋਡ ਕੀਤੀ ਸੀ ਆਪਣੇ WhatsApp group ਦੇ ਵਿੱਚ, ਤੇ ਉਹ ਕਹਿ ਰਹੇ ਸੀ ਕਿ ਵੈਲਵਟ ਦੀ ਸਾਨੂੰ ਬਾਟਮ ਲਗਾ ਦਿਓ ਨਾਲ। ਦੇਖੋ, ਤੁਸੀਂ ਵੈਲਵਟ ਦੀ ਬਾਟਮ ਲਗਵਾ ਲਓ, ਕੋਈ ਇਸ਼ੂ ਨਹੀਂ ਹੈਗਾ, ਬਟ ਵੈਲਵਟ the bottom ਦੇ ਨਾਲ ਤੁਹਾਡੇ ਸੂਟ ਦੀ ਪ੍ਰਾਈਸ ਜਿਹੜੀ ਵੱਧ ਜਾਣੀ ਹੈ, ਠੀਕ ਹੈ ਜੀ। ਬਟ ਇਹ ਨਾਰਮਲ ਪ੍ਰਾਈਸ ਦੇ ਵਿੱਚ ਸੂਟ ਨੇ ਐਂਡ ਬਹੁਤ ਵਧੀਆ ਲੱਗਣਗੇ ਕਰੇਪ ਦੀ ਬਾਟਮ ਦੇ ਨਾਲ। ਪਿਛਲੇ ਸਾਲ ਵੀ ਜਿਹੜੇ ਡਿਜ਼ਾਈਨ ਆਏ ਸੀ, ਉਹ ਵੀ ਆਪਾਂ ਕਰੇਪ ਦੀ ਬਾਟਮ ਦੇ ਨਾਲ ਰੈਡੀ ਕੀਤੇ ਸੀ। ਬਹੁਤ ਫਾਈਨ ਕੁਆਲਿਟੀ ਹੈ। ਫੈਬਰਿਕ ਮੈਂ ਤੁਹਾਨੂੰ ਬਿਲਕੁਲ ਨੇੜੇ ਤੋਂ ਚੈੱਕ ਕਰਵਾ ਦਿੰਨੀ ਆ। ਦੇਖੋ ਜੀ, ਬਹੁਤ ਵਧੀਆ, ਐਂਡ ਇਹ ਕਲਰ ਵੀ ਬਹੁਤ ਜ਼ਿਆਦਾ ਸੋਹਣਾ ਹੈ ਜੀ। ਇਹ ਅਲੱਗ ਜਿਹਾ ਪ੍ਰਿੰਟ ਹੈ, ਬਹੁਤ ਹੀ ਪਿਆਰਾ ਪ੍ਰਿੰਟ ਹੈ ਜੀ। ਇਹਦੇ ਨਾਲ ਵੀ ਤੁਸੀਂ ਬੇਸ ਕਲਰ ਦੀ ਬਾਟਮ ਰਖਵਾਓ, ਬਹੁਤ ਪਿਆਰਾ ਲੱਗੇਗਾ, ਠੀਕ ਹੈ। ਅਗਰ ਤੁਸੀਂ ਵਰਕ ਵਗੈਰਾ ਕਰਵਾਉਣਾ ਚਾਹੁੰਦੇ ਹੋ, ਵੈਸੇ ਤਾਂ ਵਰਕ ਦੀ ਨੀਡ ਨਹੀਂ ਹੈਗੀ। ਕੁਝ ਸੂਟ ਸਾਡੇ ਰੈਡੀ ਹੋ ਰਹੇ ਨੇ, ਉਹ ਕਟ ਵਰਕ ਦੇ ਨਾਲ ਰੈਡੀ ਹੋ ਰਹੇ ਨੇ। ਜਿਵੇਂ ਹੁਣ ਤੁਹਾਨੂੰ ਇਹ ਪ੍ਰਿੰਟ ਦਿਖਾਏ ਨੇ ਆਪਾਂ, ਇਹ ਵਾਲਾ ਪ੍ਰਿੰਟ ਹੈ, ਇਹਦੇ ਵਿੱਚ ਦੋ ਸ਼ੇਡ ਨੇ ਨਾ, ਇੱਕ ਜਿਵੇਂ ਅਨੀਅਨ ਜੀ ਸ਼ੇਡ ਹੈ, ਇੱਕ ਥੋੜੀ ਲਾਈਟ ਗੋਲਡਨ ਮਸਟਰਡ ਜੀ ਸ਼ੇਡ ਹੈ। ਇਹ ਦੋ ਕਲਰ ਦਾ ਥ੍ਰੈਡ ਲਗਾ ਕੇ ਆਪਾਂ ਸੂਟ ਦੇ ਉੱਪਰ ਕਟ ਵਰਕ ਕਰ ਰਹੇ ਹਾਂ, ਘੇਰਾ, ਚਾਕ, ਬਾਜ਼ੂ ਐਂਡ ਨੈਕ। ਨੈਕ ਤੇ ਨਹੀਂ ਹੈਗਾ ਕੋਈ ਵੀ ਕੰਮ, ਸੌਰੀ। ਬਾਟਮ ਦੇ ਉੱਪਰ ਇਹਦਾ ਪੈਚ ਲਗਾ ਕੇ ਕਿਹੜਾ ਕੰਮ ਹੋ ਰਿਹਾ। ਹੋਪ ਕਿ ਅਗਲੀਆਂ ਵੀਡੀਓਜ਼ ਤੁਹਾਨੂੰ ਉਹ ਦੇਖਣ ਨੂੰ ਮਿਲੇਗਾ, ਬਟ ਤੁਸੀਂ ਇਸ ਤਰ੍ਹਾਂ ਵੀ ਸਿਲਾਈ ਕਰਵਾ ਸਕਦੇ ਹੋ, ਬਹੁਤ ਸੋਹਣੇ ਸੂਟ ਬਣਨਗੇ ਜੀ ਇਹ ਵਾਲੇ ਵੀ। ਕੁਝ ਨਿਊ ਬਣਾਉਣਾ ਚਾਹੁੰਦੇ ਹੋ ਤਾਂ ਇਹਨਾਂ ਦੇ ਵਿੱਚੋਂ ਤੁਸੀਂ ਬਣਾ ਸਕਦੇ ਹੋ। ਲਓ ਜੀ, ਇਹ ਵੀ ਸ਼ੇਡ ਬਹੁਤ ਪਿਆਰੀ ਹੈ ਜੀ, ਬਹੁਤ ਸੋਹਣੇ ਕਲਰ ਇਸ ਤਰੀਕੇ ਨਾਲ। ਦੇਖੋ ਜੀ, ਬਹੁਤ ਪਿਆਰੀ ਸ਼ੇਡ ਹੈ ਐਂਡ ਡਬਲ ਸ਼ੇਡ ਨੇ ਜੀ ਇਹ ਵਾਲਾ। ਤੁਹਾਨੂੰ ਪਤਾ ਹੈ ਕਿ ਵੈਲਵਟ ਦੀਆਂ ਸ਼ੇਡ ਕਾਫੀ ਸਾਰੀਆਂ ਨਿਕਲ ਕੇ ਆਉਂਦੀਆਂ ਨੇ। ਜਦੋਂ ਆਪਾਂ ਸੂਟ ਵੇਅਰ ਕਰਾਂਗੇ, ਉਹਦੀ ਸਾਹਮਣੇ ਵਾਲੇ ਲੁੱਕ ਕੁਝ ਹੋਰ ਦਿਖੇਗੀ ਐਂਡ ਜਦੋਂ ਤੁਸੀਂ ਖੁਦ ਵੇਅਰ ਕੀਤਾ ਹੋਏਗਾ ਤਾਂ ਤੁਹਾਨੂੰ ਉਹਦੀ ਲੁੱਕ ਕੁਝ ਹੋਰ ਦਿਖੇਗੀ। ਬਹੁਤ ਪਿਆਰੀ ਲੁੱਕ ਆਉਂਦੀ ਹੈ ਜੀ ਸੂਟ ਦੀ। ਦੁਪੱਟੇ ਤੁਸੀਂ ਸੈਮੀ ਦੇ ਕਰਵਾਓ, ਫੁੱਲ ਪਿਓਰ ਦੇ ਕਰਵਾਓ, ਅਗਰ ਸਾਡੇ ਤੋਂ ਡਾਈ ਕਰਵਾਉਣੇ ਸਾਡੇ ਤੋਂ ਵੀ ਕਰਵਾ ਸਕਦੇ ਹੋ, ਠੀਕ ਹੈ ਜੀ। ਅਗਰ ਤੁਸੀਂ ਖੁਦ ਰੈਡੀ ਕਰਵਾਉਣਾ ਚਾਹੁੰਦੇ ਹੋ, ਸਮ ਟਾਈਮ ਆਪਣੇ ਕੋਲ ਦੁਪੱਟੇ ਹੁੰਦੇ ਨੇ ਵੀ ਆਪਾਂ ਰੀਡਾਈ ਕਰਵਾ ਲੈਂਦੇ ਆ, ਤਾਂ ਤੁਸੀਂ ਇਸ ਤਰੀਕੇ ਨਾਲ ਵੀ ਕਰਵਾ ਸਕਦੇ ਹੋ। ਜਿੱਥੇ ਸਾਡੀਆਂ ਭੈਣਾਂ ਦਾ ਫਾਇਦਾ ਹੁੰਦਾ, ਆਪਾਂ ਜ਼ਰੂਰ ਕਰਦੇ ਹਾਂ ਜੀ। ਲੋ ਭੈਣੋ, ਅੱਜ ਕੋਈ ਰਹਿ ਨਾ ਜਾਇਓ, ਇਹ ਨਾ ਹੋਵੇ ਕਿ ਫਿਰ ਸਾਨੂੰ ਭੈਣਾਂ ਕਹਿਣ ਕਿ ਅਮਨ ਇਹਨਾਂ ਨੂੰ ਦੁਬਾਰਾ ਰਿਪੀਟ ਕਰਵਾਓ। ਦੇਖੋ ਜੀ, ਦੁਬਾਰਾ ਰਿਪੀਟ ਕਰਾਉਣਾ ਬਹੁਤ ਜ਼ਿਆਦਾ ਮੁਸ਼ਕਲ ਹੋ ਜਾਂਦਾ। ਨਾ ਹੀ ਭੈਣਾਂ ਕੋਲ ਇੰਨਾ ਟਾਈਮ ਹੁੰਦਾ ਕਿ ਵੇਟ ਕਰਨ ਤੇ ਨਾ ਹੀ ਸਾਡੇ ਕੋਲ ਇੰਨਾ ਟਾਈਮ ਹੁੰਦਾ ਕਿ ਅਸੀਂ ਭੈਣਾਂ ਨੂੰ ਇਹ ਚੀਜ਼ ਕਹੀਏ ਵੀ ਹਫਤਾ ਖੜ ਜਾਓ, ਦੋ ਵੀਕ ਖੜ ਜਾਓ ਤੇ ਤਿੰਨ ਵੀਕ ਖੜ ਜਾਓ। ਇਦਾਂ ਸਾਨੂੰ ਚੰਗਾ ਨਹੀਂ ਲੱਗਦਾ ਹੈਗਾ, ਠੀਕ ਹੈ ਜੀ। ਲੋ ਜੀ, ਇਹ ਵੀ ਪ੍ਰਿੰਟ ਚੈੱਕ ਕਰੋ, ਬਹੁਤ ਸੋਹਣਾ ਪ੍ਰਿੰਟ ਹੈ ਜੀ। ਇਹ ਕਲਰ ਹੈਗਾ ਬੋਟਲ ਗ੍ਰੀਨ ਕਲਰ, ਠੀਕ ਹੈ। ਇਧਰਲੀ ਸਾਈਡ ਤੋਂ ਪਤਾ ਲੱਗਦਾ ਕਿ ਇਹ ਬੋਟਲ ਗ੍ਰੀਨ ਹੈ। ਬਹੁਤ ਸੋਹਣੀਆਂ ਸੋਹਣੀਆਂ ਸ਼ੇਡਸ ਨੇ ਜੀ। ਇਹ ਵੀ ਸੇਮ ਹੀ ਹੈ ਜੀ, ਮੈਨੂੰ ਲੱਗਿਆ ਕਿ ਸ਼ਾਇਦ ਇਹ ਸੇਮ ਨਹੀਂ ਹੈਗਾ, ਬਟ ਨਹੀਂ, ਥੋੜਾ ਜਿਹਾ ਡਾਰਕ ਹੈ ਜੀ ਇਹ ਵਾਲਾ।
ਇਹਦੇ ਵਿੱਚ ਫਲਾਵਰ ਜਿਹੜੇ ਨੇ ਉਹ ਥੋੜੇ ਜਿਹੇ ਡਾਰਕ ਰਹਿਣਗੇ। ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਤੁਸੀਂ ਇਹਦੇ ਨਾਲ ਬੇਸ ਕਲਰ ਦੀ ਬਾਟਮ ਰਖਵਾਇਓ, ਬਹੁਤ ਸੋਹਣੇ ਬਣਨਗੇ, ਠੀਕ ਹੈ। ਅਗਰ ਤੁਸੀਂ ਮੈਚਿੰਗ ਲਾਈਕ ਕਰਦੇ ਹੋ, ਅਗਰ ਆਲ ਓਵਰ ਲਾਈਕ ਕਰਦੇ ਤੁਸੀਂ ਆਲ ਓਵਰ ਵੀ ਬਣਾ ਸਕਦੇ ਹੋ। ਦੇਖੋ ਜੀ, ਇਹ ਥੋੜੀ ਜਿਹੀ ਹੋਰ ਸ਼ੇਡ ਹੈ, ਇਹ ਥੋੜੀ ਜਿਹੀ ਹੋਰ ਸ਼ੇਡ ਹੈ। ਇਹ ਹੈਗਾ ਜੀ ਬਲੈਕ ਕਲਰ ਦੇ ਵਿੱਚ, ਇਹ ਬੋਟਲ ਗ੍ਰੀਨ ਕਲਰ ਦੇ ਵਿੱਚ ਹੈ, ਠੀਕ ਹੈ। ਜਿਹੜਾ ਜਿਹੜਾ ਕਲਰ ਪ੍ਰਿੰਟ ਪਸੰਦ ਹੈ, ਸਕਰੀਨਸ਼ਾਟ ਲੈ ਕੇ WhatsApp ਤੇ ਮੈਸੇਜ ਕਰ ਸਕਦੇ ਹੋ। ਐਂਡ ਅਗਰ ਤੁਹਾਡਾ ਆਰਡਰ ਸਾਡੇ ਕੋਲ ਚੱਲ ਰਿਹਾ, ਤੁਸੀਂ ਆਪਣੇ ਲਈ ਹੋਲਡ ਕਰਵਾ ਸਕਦੇ ਹੋ। ਅਗਰ ਤੁਹਾਡੀ ਸਟਿਚਿੰਗ ਸਾਡੇ ਕੋਲ ਹੋ ਰਹੀ ਹੈ ਤਾਂ ਤੁਸੀਂ ਆਪਣੇ ਲਈ ਸਟਿਚ ਕਰਵਾ ਸਕਦੇ ਹੋ। ਐਂਡ ਬਹੁਤ ਹੀ ਪਿਆਰੇ ਜਿਹੇ ਕਲਰ ਪ੍ਰਿੰਟ ਆਏ ਨੇ ਜੀ, ਬਿਲਕੁਲ ਨਿਊ ਫੈਬਰਿਕ ਆਇਆ ਔਰ ਫਾਈਨ ਕੁਆਲਿਟੀ ਦੇ ਵਿੱਚ ਆਇਆ, ਠੀਕ ਹੈ। ਤੁਸੀਂ ਆਲ ਓਵਰ ਬਣਾਓ, ਮੈਚਿੰਗ ਬਣਾਓ, ਜਿਵੇਂ ਤੁਸੀਂ ਲਾਈਕ ਕਰਦੇ ਹੋ ਤੁਸੀਂ ਉਸ ਤਰੀਕੇ ਨਾਲ ਬਣਾ ਸਕਦੇ ਹੋ। ਹਾਂਜੀ, ਅਗਰ ਤੁਸੀਂ ਕੁਝ ਡਿਫਰੈਂਟ ਕਰਨਾ ਚਾਹੁੰਦੇ, ਤੁਸੀਂ ਇਸ ਤੇ ਵਰਕ ਵੀ ਕਰਵਾ ਸਕਦੇ ਹੋ। ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਆਪਾਂ ਕਟ ਵਰਕ ਵਗੈਰਾ ਕਰਵਾ ਰਹੇ ਹਾਂ ਸੂਟਾਂ ਦੇ ਉੱਪਰ, ਤਾਂ ਤੁਸੀਂ ਉਸ ਤਰੀਕੇ ਨਾਲ ਵੀ ਰੈਡੀ ਕਰਵਾ ਸਕਦੇ ਹੋ। ਦੇਖੋ, ਪ੍ਰਾਈਸ ਵੱਧ ਸਕਦੀ ਹੈ, ਬਟ ਸੂਟ ਵੀ ਥੋੜਾ ਜਿਹਾ ਅਲੱਗ ਬਣੇਗਾ, ਠੀਕ ਹੈ ਜੀ। ਤੁਸੀਂ ਕਿਤੇ ਵੀ ਸੂਟ ਪਾ ਕੇ ਜਾ ਸਕਦੇ ਹੋ, ਛੋਟੇ-ਮੋਟੇ ਫੰਕਸ਼ਨ ਤੇ ਪਾਓ। ਜਿਵੇਂ ਸਮ ਟਾਈਮ ਭੈਣਾਂ ਦੇ ਮੈਸੇਜ ਹੁੰਦੇ ਕਿ ਅਮਨ, ਆਪਾਂ ਛੋਟਾ ਜਿਹਾ ਬਰਥਡੇ ਫੰਕਸ਼ਨ ਰੱਖਿਆ ਹਨਾ, ਤੇ ਸਾਰੇ ਫਰੈਂਡ ਨੇ ਇਕੱਠੇ ਹੋਣਾ, ਕਿੱਟੀ ਪਾਰਟੀ ਤੇ ਜਾਣਾ, ਤਾਂ ਅਸੀਂ ਕਿਸ ਤਰ੍ਹਾਂ ਦੀ ਚੀਜ਼ ਜਿਹੜੀ ਵੇਅਰ ਕਰਕੇ ਜਾਈਏ, ਤਾਂ ਤੁਸੀਂ ਇਸ ਤਰ੍ਹਾਂ ਦੇ ਸੂਟ ਜਿਹੜੇ ਨੇ ਉਹ ਪਾ ਕੇ ਜਾ ਸਕਦੇ ਹੋ। ਤੇ ਲਓ ਜੀ, ਸਕਰੀਨ ਦੇ ਉੱਪਰ ਆਪਾਂ ਤੁਹਾਨੂੰ ਪ੍ਰਾਈਸ ਦੇ ਦਿੱਤਾ ਐਂਡ ਸਕਰੀਨ ਦੇ ਉੱਪਰ ਆਪਣਾ WhatsApp number show ਹੋ ਰਿਹਾ, ਸਕਰੀਨਸ਼ਾਟ ਲੈ ਕੇ WhatsApp ਤੇ ਮੈਸੇਜ ਕਰ ਸਕਦੇ ਹੋ। ਤੇ ਲਓ ਜੀ, ਉਮੀਦ ਕਰਦੇ ਹਾਂ ਕਿ ਤੁਹਾਨੂੰ ਜਿਹੜੀ ਸਾਡੀ ਅੱਜ ਵਾਲੀ ਕਲੈਕਸ਼ਨ ਹੈ ਉਹ ਵਧੀਆ ਲੱਗੀ ਹੋਏਗੀ। ਅਗਰ ਵਧੀਆ ਲੱਗੀ, ਪਲੀਜ਼ ਲਾਈਕ, ਸ਼ੇਅਰ, ਪਿਆਰਾ ਜਿਹਾ ਮੈਸੇਜ ਜ਼ਰੂਰ ਕਰਕੇ ਜਾਇਓ। ਮਿਲਦੇ ਹਾਂ ਜੀ ਨਵੀਂ ਕਲੈਕਸ਼ਨ ਦੇ ਨਾਲ, ਤੇ ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ।